ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਆਪਣੇ ਕੋਲ ਜੀ ਫਤਿਹ ਆਇਆ ਹੋਇਆ ਛੁੱਟੀਆਂ ਕੱਟਣ ਦੇ ਲਈ। ਹੈਲੋ ਫਤਿਹ। ਤੇ ਫਤਿਹ ਆਇਆ ਹੋਇਆ ਛੁੱਟੀਆਂ ਦੇ ਵਿੱਚ ਤੇ ਕੱਲ ਹੀ ਆਇਆ ਇਹ, ਤੇ ਅੱਜ ਆਪਾਂ ਇਹਨੂੰ ਘੁਮਾਉਣ ਦੇ ਲਈ ਲੈ ਕੇ ਚੱਲੇ ਆ। ਕਹਿੰਦੇ ਘੁਮਾਉਣ ਦੇ ਲਈ ਪਹਿਲਾਂ ਸ਼ੁਰੂਆਤ ਕਰਦੇ ਆ ਗੁਰੂ ਘਰ ਤੋਂ, ਜਿਵੇਂ ਹਰੇਕ ਚੀਜ਼ ਦੀ ਕਹਿੰਦੇ ਸ਼ੁਰੂਆਤ ਹੁੰਦੀ ਆ, ਹੈਨਾ? ਤੇ ਆਪਾਂ ਕਰਦੇ ਆ ਹੁਣ ਗੁਰੂ ਘਰ ਤੋਂ। ਆਪਾਂ ਚੱਲੇ ਆ ਜੀ ਰਾਜਗੜ੍ਹ, ਸ਼ੀਸ਼ਿਆਂ ਵਾਲਾ ਗੁਰਦੁਆਰਾ ਜਿਹੜਾ, ਉਹ ਅਸੀਂ ਕਿਹਾ ਵੀ ਚਲੋ ਬੱਚਿਆਂ ਨੂੰ ਦਿਖਾ ਲਿਆਉਂਦੇ ਆ। ਸੋ ਚਲੋ ਜੀ ਫਿਰ ਚੱਲੀਏ ਤੇ ਮਿਲਦੇ ਆ ਫਿਰ ਤੁਹਾਨੂੰ ਅੱਗੇ ਵੀਡੀਓ 'ਚ। ਲਓ ਵੀ ਮੀਂਹ ਪੈ ਗਿਆ ਆਪਣੇ ਵੱਲ ਤਾਂ ਐਨ ਪੂਰਾ ਵਧੀਆ ਮੌਸਮ ਹੋ ਗਿਆ, ਬਹੁਤ ਸੋਹਣਾ ਸੁਹਾਵਣਾ। ਤਾਂ ਹੀ ਤਾਂ ਇੰਦਰਜੀਤ ਨਿਕਲ ਚੱਲਿਆ, ਨਹੀਂ ਇਹਨੇ ਸਾਨੂੰ ਡਰਾਈਵਰ ਨਾਲੇ ਭੇਜਣਾ ਸੀ ਜੇ ਗਰਮੀ ਹੁੰਦੀ। ਇਹ ਕਹਿੰਦਾ ਵੀ ਚੱਲ ਮੌਸਮ ਸੋਹਣਾ, ਮੈਂ ਵੀ ਜਾਈ ਆਉਣਾ ਫਿਰ।
ਨਹੀਂ, ਡੱਬੀ ਹੁੰਦੀ ਇੱਕ ਡੱਬੀ ਵਾਂਗ।
ਜੀ ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। ਅੰਦਰ ਤਾਂ ਵੀਡੀਓ ਅਲਾਉਡ ਨਹੀਂ ਹੈਗੀ, ਬਾਹਰੋਂ ਹੀ ਤੁਹਾਨੂੰ ਦਿਖਾ ਦਈਏ ਆਪਾਂ। ਇੱਧਰ ਪਾਰਕਿੰਗ ਦਾ ਟੋਬਾ ਬਣਿਆ ਪਿਆ ਤੇ ਹੋ ਰਿਹਾ ਗੁਰਦੁਆਰਾ ਸਾਹਿਬ।
ਦੇਖ ਕੇ ਜੋਬਨ।
ਅੱਜ ਸੰਡੇ ਕਰਕੇ ਸੰਗਤ ਆਈ ਹੋਈ ਹੈ ਇੱਥੇ। ਲਓ ਵੀ ਇਹ ਹੈਗੀ ਹੈ ਗੁਰਦੁਆਰਾ ਸਾਹਿਬ ਦੀ ਬਾਹਰੀ ਇਮਾਰਤ, ਗੁਰਦੁਆਰਾ ਸ਼੍ਰੀ ਸੰਗਤਸਰ ਸਾਹਿਬ ਰਾਜਗੜ੍ਹ। ਅੰਦਰ ਸਾਰਾ ਬਹੁਤ ਸੋਹਣਾ ਬਣਿਆ ਹੋਇਆ ਇਹ।
ਅੰਦਰ ਵੀਡੀਓ ਬਣਾਉਣ ਦਿੰਦੇ ਨੇ?
ਨੋ, ਨਹੀਂ। ਉਹ ਵੀ ਮੱਥਾ ਟੇਕ ਆਏ ਆਪਾਂ, ਵਾਪਸ ਚੱਲੇ ਆ ਹੁਣ। ਗੱਡੀ ਆਪਣੀ ਦੂਰ ਪਾਰਕ ਕੀਤੀ ਹੋਈ ਸੀ, ਨਾਲ ਆਪਣੇ ਆ ਬੰਦੇ ਸੀਗੇ ਦੇ ਮੂਹਰੇ ਜਾਂਦੇ ਨੇ ਆਪਣੇ ਤੁਰੇ। ਆਪਣੀ ਗੱਡੀ ਪਤਾ ਨਹੀਂ ਕਿੱਥੇ ਕੁ ਸੀਗੀ।
The next morning.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਕੱਲ ਵਾਲੇ ਬਲੌਗ ਜੀ ਆਪਾਂ ਕੰਟੀਨਿਊ ਕਰਦੇ ਹਾਂ। ਨੈਕਸਟ ਡੇ ਹੋ ਗਿਆ ਅੱਜ ਆਪਣਾ ਤੇ ਬੱਚੇ ਆਏ ਹੋਏ ਨੇ, ਘੁੰਮ ਘੁੰਮਈਏ ਲਈ ਜਾ ਰਹੇ ਆ। ਮੇਰਾ ਪਾਰਸਲ ਆ ਗਿਆ, ਆਰਾਮ ਨਾਲ ਰੱਖ ਦੇ। ਸੋ ਚਲੋ ਜੀ ਹੁਣ ਆਪਾਂ ਚੱਲੇ ਆ ਮੂਵੀ ਦੇਖਣ ਦੇ ਪਲਾਨ ਸੀ ਅੱਜ ਆਪਣਾ ਸਾਰੀ ਫੈਮਿਲੀ ਦਾ। ਮੈਂ ਕਿਹਾ ਹੁਣ ਨੈਟ ਬੰਦ ਹੋ ਜਾਣਾ, ਭੂਆ ਨੂੰ ਕਹਿ। ਚਲੋ ਵੀ ਚੱਲੀਏ, ਚਲੋ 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 ਚਲੋ। ਲਓ ਵੀ ਇੱਕ ਗੱਡੀ ਆਪਣੀ ਗਈ, ਇੱਕ ਗੱਡੀ ਆਪਣੀ ਆ ਰਹੀ। ਬੰਦੇ ਸਾਰੇ ਰੈਡੀ ਸ਼ੈਡੀ ਨੇ। ਆ ਐਨਕਾਂ ਦੇਖੋ ਮੇਰੀਆਂ ਅੱਜ, ਐਨਕਾਂ ਹੀ ਦੀਂਦੀਆਂ ਨੇ, ਮੂੰਹ ਤਾਂ ਦੀਂਦਾ ਨਹੀਂ। ਚਲੋ ਹਾਂ, ਮੈਂ ਤਾਂ ਬੈਠਣ ਲੱਗੀ ਆ, ਜਿਹੜਾ ਮਰਜ਼ੀ ਜਿੱਥੇ ਮਰਜ਼ੀ ਬਹਿ ਜਾਓ। ਲਓ ਵੀ ਦੋ ਗੱਡੀਆਂ ਫੁੱਲ ਹੋ ਗਈਆਂ ਆਪਣੀਆਂ ਪੂਰੀਆਂ। ਹੁਣ ਬੰਦੇ ਸ਼ਿਫਟ ਕਰ ਰਹੇ ਆ, ਅੱਧੇ ਉੱਧਰ ਅੱਧੇ ਇੱਧਰ। ਟਿਕਟਾਂ ਲਈ ਗਿਣ ਲਿਓ, ਕੋਈ ਰਹਿ ਨਾ ਜਾਵੇ।
ਉਹ ਟਾਕੀ ਲਈ, ਟਾਕੀ ਲਈ।
ਟਿਕਟਾਂ ਲੈਣ ਲੱਗੇ ਗਿਣ ਲਿਓ ਭਾਈ ਕਿੰਨੇ ਬੰਦੇ ਹੋ, ਜੇ ਕੋਈ ਰਹਿ ਗਿਆ ਬਾਹਰ ਬੈਠਣਾ ਪਊ। ਮੈਂ ਨਹੀਂ ਬੈਠਣਾ, ਮੈਂ ਪਹਿਲਾਂ ਦੱਸ ਦਵਾਂ, ਮੈਂ ਨਹੀਂ ਬੈਠਣਾ ਹੈਗਾ। ਹਾਂ ਚਲੋ, ਲਓ ਵੀ ਮੌਸਮ ਫੇਰ ਬਹੁਤ ਵਧੀਆ ਹੋ ਗਿਆ, ਪਰ ਸਾਨੂੰ ਅੰਦਰ ਬੈਠਿਆਂ ਨੂੰ ਪਤਾ ਨਹੀਂ ਲੱਗਣਾ ਹੈਗਾ, ਮੀਂਹ ਪੈ ਜਾਣਾ ਜਾਨੂੰ। ਤੇ ਹੁਣ ਆਪਾਂ ਪਹਿਲਾਂ ਬੱਚਿਆਂ ਨੂੰ, ਤਾਂ ਕਿ ਫਿਰ ਮੂਵੀ 'ਚ ਆਪਾਂ ਨੂੰ ਤੰਗ ਪਰੇਸ਼ਾਨ ਨਾ ਕਰਨ, ਕੁਛ ਖਵਾ ਪਿਲਾ ਕੇ ਇਹਨਾਂ ਨੂੰ ਫੇਰ ਲੈ ਕੇ ਜਾਣਾ, ਫੇਰ ਲੈ ਕੇ ਜਾਣਾ। ਟਾਈਮ ਹੋ ਗਿਆ ਡੇਢ ਵੱਜ ਗਿਆ ਆਪਣਾ, ਦੋ ਪੰਜਾਹ ਦਾ ਟਾਈਮ ਆ। ਲਓ ਵੀ ਪਹੁੰਚ ਗਏ ਆਪਾਂ, ਮਸਾਂ ਪਹੁੰਚੇ ਭਾਈ। ਦੋ ਸਤਾਰਾਂ ਹੋ ਗਏ, ਮੈਂ ਕਿਹਾ ਕਿਤੇ ਦੋ ਸੰਤਾਲੀ ਹੋ ਗਏ। ਦੋ ਸਤਾਰਾਂ ਹੋ ਗਏ, ਗੱਡੀ ਪਾਰਕਿੰਗ ਚ ਲਾ ਕੇ ਚੱਲੀਏ। ਲਓ ਵੀ ਸਾਰੇ ਬੰਦੇ ਪਹੁੰਚ ਗਏ। ਲਓ ਵੀ ਸਹੀ ਗੱਲ ਆ। ਲਓ ਵੀ ਸਾਰੇ ਬੰਦੇ ਪਹੁੰਚ ਚੁੱਕੇ ਨੇ, ਪੰਦਰਾਂ ਜਾਣੇ ਆਏ ਆ ਅਸੀਂ ਅੱਜ ਮੂਵੀ ਦੇਖਣ। ਮੈਂ ਕਿ ਦਾਦੀ ਦਾ ਹੱਥ ਫੜ ਲਾ ਉੱਚਾ ਨਹੀਂ ਮੈਂ। ਲਓ ਵੀ ਟਿਕਟਾਂ ਲੈ ਲਈਆਂ ਆਪਾਂ, ਹੁਣ ਆਪਾਂ ਚੱਲੇ ਆਂ ਅੰਦਰ ਨੂੰ। ਬੰਦੇ ਲਾਈਨ ਬਣਾ ਲਓ ਵੀ। ਆਹ ਦੇਖੋ ਜੀ। ਲਓ ਵੀ ਚੈਕਿੰਗ ਚੁਕਿੰਗ ਕਰਵਾ ਕੇ ਆਪਾਂ ਅੰਦਰ ਆ ਗਏ। ਦੋ ਤਰਤਾਲੀ ਹੋ ਗਏ, ਵੇਟ ਹੋ ਰਹੀ ਹੈ ਇੱਧਰ। ਤੇ ਹੈ ਜਾਨੂ ਸਾਡੇ ਜਵਾਕਾਂ ਨੂੰ ਫੇਰ ਭੁੱਖ ਲੱਗੀ ਹੋਣੀ ਆ। ਕਰ ਦੋ ਸ਼ਰਾਰਤ।
ਗਲਤੀ ਹੋ ਗਈ, ਉੱਥੇ ਰੁਕਣਾ ਨਹੀਂ ਸੀ, ਮੈਕਡੀ 'ਚ ਰੁਕਣਾ।
ਹਾਂ ਸਹੀ ਗੱਲ, ਉਰੇ ਆ ਕੇ ਰੁਕ ਜਾਣਾ ਸੀ ਨਾ, ਜਲਦੀ ਮਿਲ ਜਾਣਾ ਸੀ ਸਾਰਾ ਕੁਝ ਮਿੰਟੋ ਮਿੰਟ ਮੈਕਡੀ ਚ। ਚਲੋ ਲਓ ਵੀ, ਚਲੋ ਵੀ ਚਲੋ, ਮਾੜਾ ਨੀਮਾ ਹੋਊ ਇੱਥੋਂ। ਚਲੋ ਜੀ ਚਲੋ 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 ਚਲੋ, ਆਜੋ ਵੀ ਆਜੋ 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 ਆਜੋ। ਲਓ welcome to wave cinema. ਸਾਰੇ ਬੰਦੇ ਬਹਿ ਗਏ ਆਪਣੇ। ਇੱਧਰ ਆਓ, ਅਟੈਂਡੈਂਸ ਲਾਉਣੀ ਆ ਪਹਿਲਾਂ, ਬੰਦੇ ਪੂਰੇ ਕਰਨੇ ਨੇ। ਅੱਛਾ ਮੂਵੀ ਕਿੱਦਾਂ ਲੱਗੀ?
ਵਾਧੂ ਵਧੀਆ, ਵਾਧੂ
ਵਧੀਆ ਲੱਗੀ ਹੈ? ਕਿੰਨਾ ਖਾਸੇ?
ਵਾਧੂ।
ਬਾਕੀ ਬੰਦੇ ਆਪਣੇ ਭਾਈ ਅੰਦਰੋਂ ਆ ਰਹੇ ਨੇ ਜੀ। ਵੀ ਮੂਵੀ ਦੇਖਿਆ ਸਾਰੇ ਆਉਂਦੇ ਨੇ ਪਿੱਛੇ। ਕਿਵੇਂ ਲੱਗੀ ਵੀ ਮੂਵੀ ਸਾਰਿਆਂ ਨੂੰ? ਘੈਂਟ ਸੀਗੀ, ਪੂਰੀ ਘੈਂਟ ਅੱਤ ਵਧੀਆ ਸੀ, ਬਹੁਤ ਵਧੀਆ ਮੂਵੀ ਸੀ। ਅਲੱਗ ਜਿਹਾ, ਹਾਂ, ਅਲੱਗ ਜਿਹਾ ਕਨਸੈਪਟ ਸੀਗਾ। ਤੇ ਹੁਣ ਜਾ ਕੇ ਭਾਈ ਬੰਦ ਕਰ ਦੇਣਾ ਆਪਾਂ ਦੁੱਧ ਲੈਣਾ, ਸਾਰੇ ਕਹਿੰਦੇ ਬੰਦ ਕਰ ਦੇਣਾ ਦੁੱਧ ਖਰੀਦਣਾ। ਹਾਂਜੀ, ਲਓ ਵੀ ਜੁੱਤੀਆਂ ਤੇ ਨਿਗਾਹ ਟੇਕੀ ਗੁਰਪ੍ਰੀਤ ਦੀ, ਕਈ ਜੁੱਤੀਆਂ ਸੋਹਣੀਆਂ ਨੇ। ਜੁੱਤੀਆਂ ਖਾਂਦੇ ਵੀ ਬਹੁਤ ਰਹਿੰਦੇ ਅਸੀਂ, ਪਾਉਂਦੇ ਵੀ ਬਹੁਤ ਰਹਿੰਦੇ ਆ। ਜਵੈਲਰੀ
ਬਰਾਬਰ ਹੀ ਕੰਮ ਚੱਲਦਾ, ਘਰੋਂ ਹੀ ਨਹੀਂ ਲਈਦਾ।
ਬਰਾਬਰੇ ਕੰਮ ਚੱਲਦਾ ਆ। ਜਵੈਲਰੀ ਦਾ ਇੱਥੇ ਰੇਟ ਪਤਾ ਕਰ ਲਈ, ਦੇਖੀ ਕਿੰਨਾ ਹੋਊਗਾ। ਇਹਨਾਂ ਕਹਾ ਵੀ ਤੁਹਾਨੂੰ ਮਲੇਰਕੋਟਲੇ ਲਿਆ ਦਾਂਗੇ।
ਹਜ਼ਾਰਾਂ ਤੋਂ
ਕਿੰਨਾ?
ਹਜ਼ਾਰਾਂ ਤੋਂ ਉਹਨੇ ਤਾਂ ਗੋਲਡ ਦਾ ਬਣ
ਸਹੀ ਗੱਲ ਆ, ਅਸੀਂ ਤਾਂ ਮਲੇਰਕੋਟਲੇ ਲੈ ਲਾਂਗੇ। ਹੈ, ਸਹੀ ਗੱਲ ਆ, ਜਿੰਨਾ ਇੰਨਾ ਰੇਟ ਦੱਸਣਾ।
ਮਾੜੀ ਮੋਟੀ ਰਿੰਗ ਤਾਂ ਬਣੀ ਜਾਊਗੀ।
ਉਹ ਵੀ ਨਾਲ ਦੀ ਨਾਲ ਮਿਸਟਰ ਡੀ ਵਾਈ ਚੋਂ ਸ਼ਾਪਿੰਗ ਵੀ ਕਰ ਲਈ ਆਪਾਂ ਨੇ। ਹੈ ਚਲੋ ਹੁਣ ਲਿਫਟ ਲੈ ਕੇ ਚੱਲੀਏ ਪਾਰਕਿੰਗ 'ਚ, ਨਹੀਂ ਤਾਂ ਬੱਚਿਆਂ ਨੇ ਹੋਰ ਖਰਚਾ ਗਿਣਾ ਦੇਣਾ। ਲਓ ਵੀ ਹੁਣ ਆਪਾਂ ਆ ਗਏ ਪਾਮ ਬਾਗ।
ਉਹ ਤਾਂ ਪਤਾ ਵੀ ਨਹੀਂ ਲੱਗਿਆ ਕਿਹੜਾ ਕਰ ਦਿੰਦੇ ਨੇ।
ਆ ਸਹੀ ਗੱਲ ਆ। ਜੋਬਨ ਸਾਈਡ ਸਾਈਡ ਕੀ। ਲਓ ਵੀ ਆ ਗਏ ਆਪਾਂ ਪਿੰਡ ਬਲੂਚੀ। ਲਓ ਆ ਗਏ ਆਪਾਂ ਇੱਧਰ। ਆ ਜਾਓ ਵੀ ਵੀ ਹੈ ਡੈਡੀ ਨਹੀਂ ਪੰਗਾ ਲੈਂਦਾ ਹੁਣ। ਡਿਨਰ ਕਰਕੇ ਆਪਾਂ ਆ ਗਏ ਨੀਚੇ। ਲਓ ਵੀ ਘੁੰਮ ਫਿਰ ਆਏ ਆਪਾਂ, ਮੂਵੀ ਦੇਖ ਆਏ। ਮੈਂ ਭੁੱਲ ਗਈ ਸੀ ਵੀ ਆਪਾਂ ਕਿੱਥੇ ਜਾ ਕੇ ਆਏ। ਤੇ ਮੂਵੀ ਦੇਖ ਆਏ, ਡਿਨਰ ਕਰੇ ਆਏ, ਤੇ ਕੱਲ ਦੀ ਪਲੈਨਿੰਗ ਕੱਲ ਨੂੰ ਦੇਖਾਂਗੇ ਹੁਣ। ਸੋ ਚਲੋ ਜੀ, ਮਿਲਦੇ ਆ ਫਿਰ ਕੱਲ ਦੀ ਵੀਡੀਓ ਦੇ ਵਿੱਚ। ਬੱਚੇ ਆਏ ਹੋਏ ਨੇ, ਇੰਜੋਏ ਕਰਦੇ ਪਏ ਨੇ। ਬਸ ਇੱਕ ਜਵਾਕ ਆ ਸਾਡਾ, ਉਹ ਰੋਂਦਾ ਹੀ ਰਹਿੰਦਾ, ਉਹ ਆ ਰਿਹਾ। ਇਹਨੂੰ ਜਿੱਦਾਂ ਮਰਜ਼ੀ ਖੁਸ਼ ਕਰਨ ਦੀ ਕੋਸ਼ਿਸ਼ ਕਰ ਲਓ, ਇਹਦਾ ਮੂੰਹ ਬਣੇ ਦਾ ਬਣਾ ਬਣਿਆ ਰਹਿੰਦਾ। ਸੋ ਚਲੋ ਵੀ ਮਿਲਦੇ ਆ ਫਿਰ ਕੱਲ ਦੀ ਵੀਡੀਓ ਦੇ ਵਿੱਚ। Bye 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 bye.